ਪੱਤਰਕਾਰ ਭਾਈਚਾਰੇ ਦੇ ਨਾਲ ਧੱਕਾ ਹੋਇਆ ਡਾਕਟਰ ਸੋਹਲ ਦੇ ਪੀਏ ਵੱਲੋਂ, ਉਹਦੀ ਅਸੀਂ ਨਿਖੇਧੀ ਕਰਦੇ ਹਾਂ ਕਿ ਇਹੋ ਜਿਹੇ ਪੀਏ ਜਾਂ ਇਹੋ ਜਿਹਾ ਐਮਐਲਏ ਜਾਂ ਇਹੋ ਜਿਹਾ ਐਮਪੀ ਜਿਹੜਾ ਇਹੋ ਜਿਹਾ ਕਿਸੇ ਨਾਲ ਵੀ ਧੱਕੇਸ਼ਾਹੀ ਜਿਹੜੀ ਮਾੜੀ ਆ। ਆਪਾਂ ਨੂੰ ਮਾਨਯੋਗ ਐਸਐਸਪੀ ਸਾਹਿਬ ਦਾ ਮੈਂ ਬਿਆਨ ਵੀ ਸੁਣਿਆ ਸੀ, ਉਹਨਾਂ ਨੇ ਵੀ ਇਹੋ ਗੱਲ ਕੀਤੀ ਆ ਕਿ ਧੱਕੇਸ਼ਾਹੀ ਕੋਈ ਮੁਲਾਜ਼ਮ ਵੀ ਕਰੇ ਤੇ ਮਾੜੀ ਗੱਲ ਆ। ਇਹ ਜਿਹੜੀ ਸ਼ਰੇਆਮ ਗੁੰਡਾਗਰਦੀ ਇਹਨਾਂ ਨੇ ਕਰਨੀ ਸ਼ੁਰੂ ਕਰਤੀ ਆ। ਆਪਣੇ ਲਾਗੇ ਇੱਥੇ ਸਾਡੇ ਖੱਡਾ ਵੀ ਚੱਲ ਰਿਹਾ, ਉੱਥੇ ਵੀ ਚਲੋ ਮੈਂ ਤਾਂ ਨਹੀਂ ਗਿਆ ਤੇ ਆਮ ਮੇਰੇ ਭਰਾਵਾਂ ਨੇ ਦੱਸਿਆ ਵੀ ਗੁੰਡਾਗਰਦੀ ਬਹੁਤ ਜ਼ਿਆਦੀ ਆ। ਐਸੀ ਗੁੰਡਾਗਰਦੀ ਕਿਸੇ ਸਰਕਾਰ ਨੇ ਨਹੀਂ ਸੀ ਕੀਤੀ ਜਿਹੜੀ ਇਹ ਕਰ ਰਹੇ ਆ। ਕਿਉਂ ਆਮ ਬੰਦੇ ਪਿੰਡਾਂ ਦੇ ਵਿੱਚੋਂ ਉੱਠ ਕੇ ਤੇ ਇਹ ਲੀਡਰ ਲੋਕਾਂ ਨੇ ਬਣਾਏ ਆ, ਵਿਧਾਨ ਸਭਾ ਤੱਕ ਭੇਜੇ ਆ, ਪਰ ਇਹਨਾਂ ਨੇ ਕਦਰ ਨਹੀਂ ਪਾਈ ਲੋਕਾਂ ਦੀ। ਇਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਦੱਸ ਦੇਣਗੇ ਕਿ ਅਸੀਂ ਕੀ ਚੀਜ਼ ਆ ਤੇ ਤੁਸੀਂ ਕੀ ਜੋ। ਇਹ ਤੇ ਆਪਾਂ ਨੂੰ ਬਿਲਕੁਲੋਂ ਸਾਫ਼ ਪਤਾ ਲੱਗ ਚੁੱਕਾ ਹੈ ਕਿ ਨਾਕਾਮ ਹੋਈ ਸਰਕਾਰ ਏ ਜਿਹੜੀ ਆ, ਨਿੱਕੇ ਨਿੱਕੇ ਜਿਹੜੇ ਕੰਮ ਕਰਦੀ ਹੈ। ਜਿਸ ਤਰ੍ਹਾਂ ਹੁਣ ਉਹਦੇ ਪੱਤਰਕਾਰ ਦੇ ਨਾਲ ਧੱਕਾ ਕੀਤਾ ਇਹਨਾਂ ਨੇ, ਸੱਦ ਕੇ ਉਹਨੂੰ ਪਹਿਲਾਂ ਝਾਂਸਾ ਦਿੱਤਾ ਕਿ ਅਸੀਂ ਤੈਨੂੰ ਜਿਹੜਾ ਦਿੰਨੇ ਆਂ, ਮਾਇਆ ਦੇਣੀ ਅਸੀਂ, ਤੇ ਉਹਦੇ ਵਿੱਚ ਸੱਦ ਕੇ ਉਹਨੂੰ ਤੇ ਅੰਦਰ ਵਾੜ ਕੇ ਜਿਹੜੀ ਕੁੱਟਮਾਰ ਉਹਦੀ ਕੀਤੀ ਆ, ਬਹੁਤ ਅਸੀਂ ਸ਼ਬਦਾਂ ਦੇ ਵਿੱਚ ਨਿੰਦਾ ਦੀ ਨਿਖੇਧੀ ਕਰਦੇ ਆਂ। ਇਹੋ ਜਿਹਾ ਜਿਹੜਾ ਪੱਤਰਕਾਰ ਦੇ ਨਾਲ ਧੱਕਾ ਹੋਇਆ ਵਾ, ਗਾਂਹ ਤੋਂ ਨਹੀਂ ਕਰਨ ਦੇਵਾਂਗੇ ਅਸੀਂ। ਅਸੀਂ ਉਹ ਪੱਤਰਕਾਰ ਭਰਾ ਦੇ ਨਾਲ ਖੜ੍ਹੇ ਆਂ। ਸਾਨੂੰ ਜਦੋਂ ਵੀ ਉਹ ਫੋਨ ਤੇ ਰਾਬਤਾ ਕਰੇ ਜਾਂ ਮੈਸੇਜ ਮਿਲਦਾ, ਸਾਨੂੰ ਸੁਨੇਹਾ ਮਿਲਦਾ ਤੇ ਅਸੀਂ ਉੱਥੇ ਹਾਜ਼ਰ ਹੋਵਾਂਗੇ ਵੱਡੀ ਗਿਣਤੀ ਦੇ ਵਿੱਚ ਆਪਦੇ ਭਰਾਵਾਂ ਨੂੰ ਲੈ ਕੇ ਤੇ ਉਹਦਾ ਇਨਸਾਫ ਦੇ ਕੇ ਆਵਾਂਗੇ।
ਪੰਜਾਬ, ਇਹ ਜੀ ਪੰਜਾਬ ਸਰਕਾਰ ਦੇ ਬਰਖਲਾਫ ਤੇ ਇਹ ਜਿਹੜਾ ਡਾਕਟਰ ਸੋਹਲ ਆ, ਉਹਦਾ ਕੋਈ ਪੀਏ ਆ, ਪੱਤਰਕਾਰ ਨੂੰ ਪਹਿਲਾਂ ਸਪਲੀਮੈਂਟ ਦਾ ਝਾਂਸਾ ਦੇ ਕੇ ਬੁਲਾ ਕੇ ਉਹਦੇ ਨਾਲ ਜ਼ਿਆਦਤੀ ਕੀਤੀ ਗਈ ਹੈ, ਉਹਦੀ ਬੇਇੱਜ਼ਤੀ ਕੀਤੀ ਗਈ ਹੈ। ਉਹ ਫਿਰ ਉਹਦੇ ਧੱਕੇ ਨਾਲ ਉਹਨੂੰ ਸ਼ਰਾਬ ਪਿਆ ਕੇ ਉਹਦੀਆਂ ਮੂਵੀਆਂ ਬਣਾਉਂਦੇ ਰਹੇ ਆ। ਉਸ ਚੀਜ਼ ਦੀ ਅਸੀਂ ਨਿੰਦਾ ਕਰਦੇ ਹਾਂ। ਉਸ ਭਰਾ ਦੇ ਨਾਲ ਅਸੀਂ, ਪੱਤਰਕਾਰ ਦੇ ਨਾਲ ਬਿਲਕੁਲ ਖਲੋਤੀ ਆ, ਸਾਡੀ ਜਥੇਬੰਦੀ ਖਲੋਤੀ ਆ ਉਹ, ਕਿਉਂਕਿ ਇਹ ਜਿਹੜਾ ਪੱਤਰਕਾਰ ਭਾਈਚਾਰਾ ਵਾ, ਇਹ ਲੋਕਤੰਤਰ ਦਾ ਚੌਥਾ ਥੰਮ੍ਹ ਆ। ਤੇ ਜੇ ਆਪਾਂ ਚੌਥੇ ਥੰਮ੍ਹ ਨੂੰ ਹੀ ਕੁਛ ਨਾ ਸਮਝਿਆ ਜਾਂ ਉਹਨੂੰ ਹੀ ਉਹਦੀ ਬੇਇੱਜ਼ਤੀ ਕਰਨ ਲੱਗ ਪਏ, ਤੇ ਫਿਰ ਇਹ ਜਿਹੜਾ ਵਾ ਲੋਕਤੰਤਰ ਜ਼ਿਆਦਾ ਚਿਰ ਰਹੂਗਾ ਨਹੀਂ। ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਬੜੇ ਬਦਲਦੇ ਰੂਪ ਦੇ ਵਿੱਚ ਵੋਟਾਂ ਪਾਈਆਂ ਸੀ ਤੇ ਬੜੀ 92, 93 ਇਹਨਾਂ ਦੇ ਉਮੀਦਵਾਰ ਜਿਤਾ ਕੇ ਘੱਲਾਏ ਸੀ, ਜਿਨ੍ਹਾਂ ਨੂੰ ਕੋਈ ਦੂਜੇ ਪਿੰਡ ਵਾਲਾ ਵੀ ਨਹੀਂ ਸੀ ਜਾਣਦਾ, ਉਹ ਵੀ ਐਮਐਲਏ ਬਣਾ ਕੇ ਲੋਕਾਂ ਨੇ ਵਿਧਾਨ ਸਭਾ ਦੇ ਵਿੱਚ ਭੇਜੇ। ਤੇ ਜੇ ਉਹ ਇਹੋ ਜਿਹੇ ਕੰਮ ਗੁੰਡਾਗਰਦੀਆਂ ਕਰਨਗੇ ਤੇ ਬਾਕੀ ਟਾਈਮ ਆਉਣ ਵਾਲੇ ਆ, ਇਲੈਕਸ਼ਨਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਸਰਕਾਰਾਂ ਬਹੁਤਾ ਚਿਰ ਟਿਕਦੀਆਂ ਨਹੀਂ ਹੁੰਦੀਆਂ। ਜੇ ਚੰਗੇ ਕੰਮ ਕਰਨਗੇ ਤੇ ਲੋਕੀ ਅੱਗੇ ਨੂੰ ਵੀ ਸੁਕਾ ਸੁਕਾ ਕਰਨਗੇ, ਨਹੀਂ ਤੇ ਇਹਨਾਂ ਦਾ ਬੁਰੀ ਹਾਲਤ ਹੋਊਗੀ।
ਵੇਖੋ ਜੀ, ਅਸੀਂ ਉਸ ਭਰਾ ਦੇ ਨਾਲ, ਪੱਤਰਕਾਰ ਦੇ ਨਾਲ ਖੜੇ ਆ। ਜਿਸ ਤਰ੍ਹਾਂ ਵੀ ਉਹਨਾਂ ਸਾਡੇ ਪੱਤਰਕਾਰ ਭਾਈਚਾਰਾ ਜਿਸ ਤਰ੍ਹਾਂ ਵੀ ਸਾਨੂੰ ਜਿਹੋ ਜਿਹੇ ਰੂਪ 'ਚ ਵੀ ਆਵਾਜ਼ ਮਾਰੂਗਾ ਵੀ ਆਓ ਆਪਾਂ ਜਿੱਥੇ ਵੀ ਸਾਨੂੰ ਬੁਲਾਉਣਗੇ, ਧਰਨਾ ਦੇਣਾ ਵਾ ਕਿਤੇ ਵੀ ਜੋ ਵੀ, ਅਸੀਂ ਉਹਨਾਂ ਦੇ ਨਾਲ ਆ। ਸਾਨੂੰ ਕਦੇ ਵੀ ਬੁਲਾਉਣ, ਦਿਨੇ ਬੁਲਾਉਣ, ਰਾਤ ਬੁਲਾਉਣ, ਅਸੀਂ ਹਾਜ਼ਰ ਆ। ਅਸੀਂ
ਪੀਏ ਨੇ ਇੱਕ ਪੱਤਰਕਾਰ ਨੂੰ ਘਰੇ ਬੁਲਾ ਕੇ ਉਹਦੇ ਨਾਲ ਕੁੱਟਮਾਰ ਕੀਤੀ ਹੈ, ਜੋ ਬਹੁਤ ਹੀ ਮੰਦਭਾਗੀ ਘਟਨਾ ਹੈ। ਵੇਖੋ, ਪੱਤਰਕਾਰ ਭਾਈਚਾਰਾ ਸੰਘਰਸ਼ ਨੂੰ ਹੋਰ ਤੇਜ਼ ਕਰਾਂਗੇ। ਅਸੀਂ ਪੱਤਰਕਾਰ ਭਾਈਚਾਰੇ ਦੇ ਨਾਲ ਖੜੇ ਹਾਂ। ਸਾਨੂੰ ਧਰਨਾ ਮੁਜ਼ਾਹਰਾ ਜੋ ਵੀ ਕਰਨਾ ਪਿਆ ਅਸੀਂ ਕਰਾਂਗੇ। ਦਿੱਤੇ ਹੋਏ ਟਾਈਮ ਤੇ ਜੇਕਰ ਐਸਐਸਪੀ ਸਾਹਿਬ ਕਾਰਵਾਈ ਨਹੀਂ ਕਰਦੇ ਤੇ ਅਸੀਂ ਪੱਤਰਕਾਰ ਭਾਈਚਾਰੇ ਦੇ ਨਾਲ ਖੜੇ ਹਾਂ। ਅਸੀਂ ਆਪਣਾ ਜੋ ਵੀ ਉਹਨਾਂ ਨੂੰ ਸਹਿਯੋਗ ਬਣਦਾ ਉਹ।